ਕਿ ਸਰਕਾਰੇ ਤੈਨੂੰ ਕੱਲਾ ਫੁੱਲ ਨਹੀਂ ਸੀ ਦਿੱਤਾ, ਨਾਲ ਦਿੱਤਾ ਸੀ ਵਿਸ਼ਵਾਸ ਵਾਲਾ ਗਮਲਾ। ਚੋਰੀਆਂ ਚਕਾਰੀਆਂ ਇੰਨੀਆਂ ਵੱਧ ਗਈਆਂ ਕਿ ਹਰ ਬੰਦਾ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ, ਹੋ ਗਿਆ ਏ ਕਮਲਾ। ਵੱਧ ਰਹੀਆਂ ਵਾਰਦਾਤਾਂ ਇਸ ਗੱਲ ਦਾ ਬਿਆਨ ਹੈ, ਵੱਧ ਰਹੀਆਂ ਵਾਰਦਾਤਾਂ ਇਸ ਗੱਲ ਦਾ ਬਿਆਨ ਹੈ ਕਿ ਸਾਡੀ ਸ਼ਰਧਾ ਠੱਗੀ ਜਾ ਰਹੀ ਹੈ ਤੇ ਹੱਕਾਂ ਤੇ ਹੋ ਰਿਹਾ ਹਮਲਾ, ਸਾਡੇ ਹੱਕਾਂ ਤੇ ਹੋ ਰਿਹਾ ਹਮਲਾ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਦੁਧਾਲੇ ਪਿੰਡ ਵਿੱਚ ਮੌਜੂਦ ਹਾਂ ਔਰ ਮੈਂ ਕਿਹਾ ਕਿ ਸ਼ਰਧਾ ਠੱਗੀ ਜਾ ਰਹੀ ਹੈ ਤੇ ਹੱਕਾਂ ਤੇ ਹਮਲਾ ਹੋ ਰਿਹਾ। ਮੈਂ ਇਹ ਗੱਲ ਇਸ ਕਰਕੇ ਆਖੀ ਹੈ ਕਿਉਂਕਿ ਇਸ ਧਾਰਮਿਕ ਸਥਾਨ ਤੇ ਜਿੱਥੇ ਅਸੀਂ ਮੌਜੂਦ ਹਾਂ, ਇੱਥੇ ਉਸਾਰੀ ਦਾ ਕੰਮ ਚੱਲ ਰਿਹਾ, ਨਿਰਮਾਣ ਦਾ ਕੰਮ ਚੱਲ ਰਿਹਾ ਤੇ ਕੱਲ ਰਾਤ ਚੋਰ ਜਿਹੜੇ ਆ ਉਹ ਇਸ ਧਾਰਮਿਕ ਸਥਾਨ ਤੇ ਆਉਂਦੇ ਆ ਤੇ ਪੰਜ ਦਰਵਾਜ਼ਿਆਂ ਦੇ ਤਾਲੇ ਤੋੜ ਦਿੰਦੇ ਆ ਔਰ ਬਹੁਤ ਸਾਰਾ ਸਮਾਨ ਇੱਥੋਂ ਚੋਰੀ ਕਰਕੇ ਲੈ ਕੇ ਜਾਂਦੇ ਆ। ਸਾਥੀ, ਜਿਹੜਾ ਧਾਰਮਿਕ ਸਥਾਨ ਹੁੰਦਾ ਹੈ ਉੱਥੇ ਆਮ ਜਨਤਾ ਦੀ ਆਸਥਾ ਹੁੰਦੀ ਹੈ, ਆਮ ਜਨਤਾ ਲਈ ਆਸਰਾ ਦਾ ਕੇਂਦਰ ਹੁੰਦਾ ਹੈ, ਆਮ ਜਨਤਾ ਦਾ ਵਿਸ਼ਵਾਸ ਹੁੰਦਾ ਹੈ। ਪਰ ਇਹ ਚੋਰ ਜਿਹੜੇ ਆ ਇਹ ਵਿਸ਼ਵਾਸਘਾਤ ਕਰਦੇ, ਕਿਹਦੀ ਸ਼ਹਿ ਤੇ ਕਰਦੇ ਆ, ਇਹ ਵੱਡਾ ਸਵਾਲ ਹੈ। ਤੇ ਜਿਹੜੇ ਕਿਸਾਨ ਨੇ ਆਲੇ ਦੁਆਲੇ ਤੁਸੀਂ ਦੇਖੋ ਖੇਤ ਹੀ ਖੇਤ ਆ, ਇਹ ਕਿਸਾਨ ਰੀੜ੍ਹ ਦੀ ਹੱਡੀ ਹੈ ਦੇਸ਼ ਦਾ ਔਰ ਕਿਸਾਨਾਂ ਨਾਲ ਵੀ ਧੱਕਾ ਹੋ ਰਿਹਾ, ਧਰੋਹ ਹੋ ਰਿਹਾ। ਕੱਲਾ ਇਸ ਧਾਰਮਿਕ ਸਥਾਨ ਤੇ ਚੋਰੀ ਨਹੀਂ ਹੋਈ, ਆਲੇ ਦੁਆਲੇ 4-5 ਮੋਟਰਾਂ ਤੇ ਵੀ ਚੋਰੀ ਹੋਈ ਹੈ। 15 ਦਿਨ ਪਹਿਲਾਂ ਇੱਕ ਕਿਸਾਨ ਦਾ ਟਰਾਂਸਫਾਰਮ ਵੀ ਖੋਲ੍ਹਿਆ ਗਿਆ। ਤਾਂ ਔੜ ਏਰੀਏ ਵਿੱਚ ਮੋਹਰੇ ਮਹਿਰਮਪੁਰ ਆ, ਦੁਧਾਲਾ ਆ, ਤਾਂ ਔੜ ਏਰੀਏ ਵਿੱਚ ਚੋਰਾਂ ਦਾ ਆਤੰਕ ਸਿਖਰਾਂ ਤੇ ਆ। ਗ੍ਰਾਫ ਡੇ ਬਾਈ ਡੇ ਇੰਕਰੀਜ਼ ਹੋ ਰਿਹਾ ਤੇ ਲੋਕ ਇਹ ਸਵਾਲ ਪੁੱਛਦੇ ਆ ਕਿ ਕਾਨੂੰਨ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਆ। ਇਕੱਲਾ ਇਹ ਨਹੀਂ ਕਿਸਾਨ ਜਾਂ ਧਾਰਮਿਕ ਸਥਾਨ ਤੇ ਜਿਹੜੇ ਲੋਕ ਸੇਵਾਦਾਰ ਨੇ ਉਹ ਪਰੇਸ਼ਾਨ ਨੇ, ਆਮ ਲੋਕਾਂ ਦੀ ਸੁਰੱਖਿਆ ਦਾ ਵੀ ਬਹੁਤ ਵੱਡਾ ਸਵਾਲ ਹੈ। CCTV ਤਸਵੀਰਾਂ ਵੀ ਨਾਲ ਦੀ ਨਾਲ ਤੁਹਾਡੀ ਸਕਰੀਨ ਤੇ ਆਉਂਦੀਆਂ ਹੋਣੀਆਂ ਕਿ ਦੇਖੋ ਚੋਰ ਕਿੱਦਾਂ ਬੇਫਿਕਰੀ ਦੇ ਨਾਲ ਬੇਖੌਫ ਹੋ ਕੇ ਸਿਲੰਡਰ ਨੂੰ ਬੜੇ ਆਰਾਮ ਨਾਲ ਚੱਕ ਕੇ ਲੈ ਕੇ ਜਾ ਰਿਹਾ। ਔਰ ਵੱਡੀ ਗੱਲ ਇਹ ਵੀ ਹੈ, ਜੇ ਇੱਥੇ ਰਾਤ ਕੋਈ ਸੇਵਾਦਾਰ ਮੌਜੂਦ ਹੁੰਦਾ, ਕਿਉਂਕਿ ਮੋਟਰਾਂ ਤੇ ਵੀ ਚੋਰੀ ਹੋਈ ਹੈ, ਤਾਂ ਸੇਵਾਦਾਰ ਦਾ ਵੀ ਇਹ ਲੋਕ ਨੁਕਸਾਨ ਕਰ ਸਕਦੇ ਸੀ। ਤਾਂ ਬੇਖੌਫ ਨੇ, ਨਿਡਰ ਨੇ, ਇਹਨਾਂ ਨੂੰ ਕਿਸੇ ਦਾ ਡਰ ਭੌ ਨਹੀਂ ਆ। ਕਾਨੂੰਨ ਤਾਂ ਇਉਂ ਜਿਵੇਂ ਇਹਨਾਂ ਨੇ ਆਪਣੀ ਜੇਬ 'ਚ ਪਾਇਆ ਹੁੰਦਾ, ਕਾਨੂੰਨ ਤਾਂ ਇਉਂ ਜਿਵੇਂ ਇਹਨਾਂ ਨੇ ਛਿੱਕੇ ਟੰਗਿਆ ਹੁੰਦਾ। ਤਾਂ ਵੱਡਾ ਸਵਾਲ ਇਹ ਹੈ ਕਿ ਕਾਨੂੰਨ ਦੀਆਂ ਅੱਖਾਂ ਕਦ ਖੋਲ੍ਹਣਗੀਆਂ? ਤੁਸੀਂ ਇੱਧਰ ਦੇਖੋ ਨਿਸ਼ਾਨ ਸਾਹਿਬ, ਜਿਸ ਮਸ਼ੀਨ ਨਾਲ ਨਿਸ਼ਾਨ ਸਾਹਿਬ ਚੜ੍ਹਾਇਆ ਜਾਂਦਾ ਉਸ ਦਾ ਸਮਾਨ ਵੀ ਕਾਫੀ ਚੋਰੀ ਕਰਕੇ ਲੈ ਗਏ, ਸਿਲੰਡਰ, ਸਮਰਸੀਬਲ ਦੀਆਂ ਤਾਰਾਂ ਔਰ ਬੇਤਹਾਸ਼ਾ, ਕਿਉਂਕਿ ਉਸਾਰੀ ਦਾ ਕੰਮ ਚੱਲ ਰਿਹਾ ਤਾਂ ਠੇਕੇਦਾਰ ਦੀ ਜਿਹੜੀ ਲੈਂਟਰ ਤੋੜਨ ਵਾਲੀ ਮਸ਼ੀਨ ਹੈ ਉਹ ਵੀ ਜਿਹੜੀ ਚੋਰ ਇੱਥੋਂ ਚੋਰੀ ਕਰਕੇ ਲੈ ਗਏ, ਸੱਬਲ, ਔਰ ਠੇਕੇਦਾਰ ਦਾ ਵੀ 30,000 ਤੋਂ ਵਧੇਰਾ ਕਹਿੰਦੇ ਨੁਕਸਾਨ ਕਰ ਗਿਆ। ਤਾਂ ਤੁਸੀਂ ਪੂਰੀ ਲੋਕੇਸ਼ਨ ਦੇਖ ਲਓ, ਦੀਪ ਬਾਈ ਇੱਥੇ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨੀ ਆ, ਅੰਦਰਲਾ ਚੱਲ ਕੇ ਵੀ ਤੁਹਾਨੂੰ ਮਾਹੌਲ ਦਿਖਾਉਂਦੇ ਆ। ਪਰ ਮੰਗ ਹਮੇਸ਼ਾ ਆਮ ਲੋਕਾਂ ਦੀ ਹੁੰਦੀ ਕਿ ਜਿਹੜੇ ਚੋਰ ਆ, ਜਿਹੜੇ ਇਹ ਲੁਟੇਰੇ ਨੇ, ਇਹਨਾਂ ਨੂੰ ਫੜਿਆ ਜਾਵੇ ਤਾਂ ਹੀ ਮੰਗ ਪੂਰੀ ਹੋਵੇਗੀ। ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਹੈਗਾ
ਇੱਥੇ ਭਾਜੀ ਜਨਰੇਟਰ ਆ ਜੀ ਆਪਣਾ।
ਬੜਾ ਵਾਲੀ ਮੋਟਰ,
ਹਾਂ,
ਜਨਰੇਟਰ ਵਾ ਤੇ ਆਪਣੇ ਸਰੋਵਰ ਨੂੰ ਪਾਣੀ ਪੈਂਦਾ ਜੀ।
ਬੜਾ ਵਾਲੀ ਹੋਣੀ ਨਾ, ਸਰੀਏ ਵਾਲੀ ਹੋਣੀ, ਸਰੀਏ ਵਾਲੀ ਉਹ ਭਰਾਵਾ ਸਾਡੀ ਆ ਉਹ
ਇੱਥੇ ਅਸੀਂ ਮੋਟਰ ਲਵਾਈ ਹੋਈ ਸਮਰਸੀਬਲ,
ਅੱਛਾ।
ਸੱਬਲ, ਇੱਥੋਂ ਚੱਕ ਕੇ ਲੈ ਗਏ ਉਹ ਫਿਰ ਉਹ।
ਉਹ ਤਾਰਾਂ ਤੂਰਾਂ ਸਾਰੀਆਂ ਜੀ ਪੱਟ ਕੇ ਲੈ ਗਏ ਜੀ ਉਹ
ਨਹੀਂ, ਜਨਰੇਟਰ ਦੀਆਂ ਤਾਰਾਂ ਜਿਹੜੀਆਂ ਹੁੰਦੀਆਂ,
ਜਨਰੇਟਰ ਤੋਂ।
ਹਾਂਜੀ, ਕੋਈ ਕਿਹੜੀ ਆ ਮੋਟਰ?
ਹਾਂਜੀ, ਸਮਰਸੀਬਲ ਨੂੰ ਜਨਰੇਟਰ ਨੂੰ ਤਾਰਾਂ ਲਾਈਆਂ ਹੋਈਆਂ ਜੀ,
ਉਹ ਤਾਰਾਂ ਜਿਹੜੀਆਂ ਸਮਰਸੀਵਾਲ
ਮਾੜੀ ਜਿਹੀ ਤੁਸੀਂ ਲਿਆ ਦੇ
ਤਾਰਾਂ ਹੀ ਲੈ ਗਏ ਜੀ।
ਤੋਂ
ਹਾਂ, ਸਮਰਸੀਬਲ
ਸਾਨੂੰ ਤਾਂ ਆ ਗਈ ਔਖੇ ਉਹਨਾਂ
ਜਨਰੇਟਰ ਸੀ
ਦੀਆਂ ਲੈ ਗਏ ਜੀ
ਦੇਖਦੇ ਆਂ ਤਾਂ।
ਉਹ ਵੀ ਲੈ ਗਏ। ਇਹ ਵੀ ਜੰਦਾ ਹੀ ਭੰਨਿਆ।
ਕਰਨੀ।
ਹਾਂਜੀ, ਸਰੀਆ ਵਾਲੀ ਸੱਬਲ ਹੈਗੀ, ਸਰੀਆ ਵਾਲੀ।
ਇਹ ਵੀ ਜਿੰਦਾ ਹੀ ਭੰਨਿਆ ਜੀ, ਆਹ ਦੇਖੋ ਇਹ ਵੀ ਕੁੰਡਾ, ਇਹ ਡਬਲ, ਹਾਂਜੀ, ਦੂਆ ਕਰਕੇ
ਇਹ ਜਨਰੇਟਰ ਇਹ, ਅੱਛਾ, ਇਹਦੇ ਡਬਲ ਜੰਦਾ ਲੱਗਾ।
ਇਹ ਦੇਖ ਲਓ ਜੀ ਤੁਸੀਂ,
ਲਾਇਓ ਤਾਂ ਸਿੰਗਲ ਨਹੀਂ ਸੀਗਾ ਜੀ, ਉਹਦਾ ਡਬਲ ਅਸੀਂ ਕੁੰਡਾ ਲਾ ਸਕਦੇ ਹਾਂ ਜੀ ਦੂਏ ਤੇ।
ਸਾਡੇ ਕੰਮ ਕਰਨ ਵਾਲੀ ਜਿਹੜੀ ਸੱਬਲ ਵਾ,
ਇਹ ਵੀ ਪੱਕਾ ਜੀ
ਹਾਂ,
ਉਹ ਇਹਨਾਂ ਦੇ ਮੋਟਰ ਤੇ ਪਹੁੰਚੀ ਹੋਆ,
ਕਿਹਨਾਂ ਦੀ?
ਜਿਹੜੀ ਸਾਡੀ ਅਸੀਂ ਕੰਮ ਕਰਦੇ ਜਿਹਨਾਂ ਨਾ ਸੱਬਲ ਨਾਲ,
ਇਹਨਾਂ ਦੀ ਜੀ
ਹਾਂ,
ਉਹ ਸਾਨੂੰ
ਉੱਥੇ ਪਈ ਹੈ ਜੀ।
ਉਹ ਇਹਨਾਂ ਦੀ ਚੱਕ ਕੇ ਲੈ ਗਿਓ ਕਹਿੰਦਾ।
ਹਾਂ ਸਾਡੀ
ਤੁਹਾਡੀ ਮੋਟਰ ਤੇ,
ਇਹ ਮਿਸਤਰੀਆਂ ਦੀ ਲੈ ਕੇ ਗਏ ਜੀ।
ਇਹਨਾਂ ਦੀ ਮੋਟਰ ਤੇ ਜੀ।
ਮੋਟਰ ਦਾ
ਤੁਹਾਡੀ ਮੋਟਰ ਤੇ ਪਹੁੰਚੀ ਉਹ।
ਹਾਂ,
ਨਹੀਂ ਨਹੀਂ ਜੀ,
ਸਾਡੀ ਗਾਹਾਂ ਵਾਲੀ ਮੋਟਰ ਤੇ ਪਹੁੰਚੀ, ਉਹ ਦੋ
ਸਾਡੀ ਇਹਨਾਂ ਦੀ ਮੋਟਰ ਤੇ।
ਜਥੇਦਾਰ ਰਾਮ ਸੋਹਣਾ ਜੀ
ਮੋਟਰਾਂ ਛੱਡ ਕੇ।
ਇਹ ਮੈਂ ਜਾਣਦਾ ਰਾਮਸੋ ਕਾਫੀ
ਸਾਡੇ ਪਿੰਡ ਦਾ ਜੀ। ਹਾਂਜੀ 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 ਹਾਂਜੀ, ਉਹਨਾਂ ਦੀ
ਹਾਂਜੀ ਹਾਂਜੀ,
ਮਸ਼ਹੂਰ ਹਸਤੀ ਆ।
ਮੋਟਰ ਤੇ ਪਈ ਹੈ ਜੀ।
ਉਹਨਾਂ ਦੇ ਮੋਟਰ
ਹਾਂਜੀ
ਨਹੀਂ, ਇੱਥੋਂ ਕਿੰਨੀ ਕੁ ਦੂਰੀ ਦੀ ਆ
ਆ ਇੱਥੋਂ ਥੋੜਾ ਜਿਹਾ ਲੱਗ ਗਈ ਆ,
ਅੰਦਾਜ਼ਾ? ਇੱਕ ਦੋ ਖੇਤ ਜਾਂ ਕਿੰਨੇ?
ਹਾਂਜੀ ਹਾਂਜੀ, ਹੈਗੀ ਜੀ 3 2 2 2.5 ਕਿੱਲੇ ਜੀ, ਤਿਆਰ ਕਾ ਖੇਤ ਹੋਊਗੇ ਜੀ।
ਚਾਰ ਕੁ ਖੇਤ ਹੈਗੇ ਆ।
ਚਾਰ ਕੁ ਖੇਤ ਹੋਣਗੇ।
ਹਾਂਜੀ ਹਾਂਜੀ
ਉਹ ਸਾਡੀ ਇੱਥੇ ਕੰਮ ਤੇ ਸੀ, ਉਹਨਾਂ ਕੰਮ ਕਰ।
ਉਹ ਤੁਹਾਡੀ ਸੱਬਲ ਵੀ ਨਹੀਂ ਛੱਡੀ
ਹਾਂ, ਸਾਡੀ ਸੱਬਲ ਵੀ ਨਹੀਂ ਛੱਡੀ,
ਹਾਂਜੀ
ਵੀ ਤੁਹਾਡੀ ਸੱਬਲ ਦੀ ਉਹ ਲੱਗਦਾ ਵਰਤੋਂ ਕੀਤੀ ਉਹਨਾਂ ਇਹਨਾਂ ਕੰਮਾਂ ਲਈ।
ਸਭ ਨੇ, ਹਾਂਜੀ, ਤਾਰਾਂ ਤੂਰਾਂ ਜਾਲੀਆਂ ਉਹਨਾਂ ਜੀ ਸੱਬਲ ਨੂੰ ਪਾ ਕੇ
ਉਹਨਾਂ ਨੇ ਜ਼ਿਆਦਾ
ਇਹ ਜਿਹੜਾ ਤਾਲੇ ਤੂਲੇ ਤੋੜੇ ਆ ਨਾ, ਉਹਨਾਂ ਨੂੰ ਸਮਾਨ ਵੀ ਇੱਥੋਂ ਹੀ ਮਿਲ ਗਿਆ ਲੱਗਦਾ।
ਜਾਲੀਆਂ।
ਕਿਉਂਕਿ ਸਾਡਾ ਮਿਸਤਰੀ ਦਾ ਸਮਾਨ ਸਾਰਾ ਉੱਧਰ ਪਿਆ ਆ, ਅਸੀਂ ਉੱਧਰ ਰੱਖਿਆ ਹੋਇਆ, ਤਾਲਾ ਲਾ ਕੇ ਚੱਲ ਜੀਦਾ ਆ ਸਾਰਾ
ਉਹ ਜੀ ਤਾਲ ਲੱਗ ਚੱਲ।
6-7 ਮੋਟਰਾਂ ਦਾ ਜੀ ਕੀਤਾ ਨੁਕਸਾਨ ਇਹਨਾਂ
ਸਮਾਨ।
ਇਹ ਅੱਛਾ, ਤੁਹਾਡੇ ਟੋਟਲ ਤਾਲੇ ਕਿੰਨੇ ਟੁੱਟੇ?
ਨੇ। ਟੋਟਲ ਜੀ 2 ਹੋ ਗਏ ਜੀ, 3 4 4 ਤੋੜੇ ਆ ਜੀ,
ਚਲੋ ਤਾਲੇ ਨੂੰ ਲਾ ਲਓ ਹਿਸਾਬ, ਦੇਖ ਲਓ
ਨੇ ਦੋ,
ਤਾਰ ਤੋੜੇ।
ਚਾਰ ਪੰਜਵਾਂ ਜੀ ਗੋਆ ਗੱਲੇ ਦਾ ਤੋੜਿਆ ਜੀ।
ਮਤਲਬ ਟੋਟਲ 5 ਤਾਲੇ ਤੋੜੇ ਗਏ ਆ।
ਹਾਂਜੀ, 4 5, ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਤੁਹਾਡਾ ਸਮਾਨ
ਹਾਂ, ਸਾਡਾ ਸਮਾਨ ਜੀ।
ਹਾਂਜੀ
ਨੁਕਸਾਨ ਹੋਇਆ ਤੇ
ਹਾਂਜੀ
ਹਾਂਜੀ ਹਾਂਜੀ
ਜਿਹੜੀਆਂ ਉਹ ਤਾਰਾਂ ਹੈਗੀਆਂ, ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਉਹ ਕਿਤੇ ਹੋਰ ਜਾ ਕੇ ਸਾੜੀਆਂ।
ਹਾਂਜੀ ਹਾਂਜੀ, ਇੱਥੋਂ 3 ਕਿੱਲੇ, 3 ਕੁ ਖੇਤ ਟੱਪ ਕੇ ਜੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਮੋਟਰਾਂ ਦੀਆਂ ਖੋਲੀਆਂ ਤਾਰਾਂ।
ਅੱਛਾ, ਨਹੀਂ ਮੋਟਰਾਂ ਤੇ ਵੀ ਖੋਲੀਆਂ?
ਹਾਂਜੀ ਹਾਂਜੀ, ਉਹ ਜਿੱਦਾਂ ਮੋਟਰ ਦੀ ਤਾਰ ਖੁੱਲੀ ਆ, ਇਦਾਂ ਮੋਟਰਾਂ ਦੀਆਂ ਤਾਰਾਂ ਖੁੱਲੀਆਂ ਸਾਡੇ ਵੀ।
ਸਾਡੀ ਤਾਰ ਆ, ਯਾਨੀ ਕਿ 100 ਫੁੱਟ ਤਾਰ ਸੀਗੀ ਸਾਡੀ।
ਉਧਰ ਕਿੰਨੀਆਂ ਕੁ ਅੰਦਾਜ਼ਾ ਕੁਝ ਪਤਾ?
ਆਹ ਦੇਖ ਲਓ ਸਮਰਸੀਬਲ ਦੀ ਤਾਰ ਜਿਹੜੀ ਕੱਢੀ ਹੋ ਜੀ, ਉਹ ਦੇਖ ਲਓ।
ਨਹੀਂ, ਇਹ ਤੇ ਖੁੱਲੀ ਆ ਤੇ ਜਿਹੜੀਆਂ ਉਹ ਤਾਰਾਂ ਹੈਗੀਆਂ, ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਉਹ ਕਿਤੇ ਹੋਰ ਜਾ ਕੇ ਸਾੜੀਆਂ।
ਹਾਂਜੀ ਹਾਂਜੀ ਹਾਂਜੀ, ਇੱਥੋਂ 3 ਕਿੱਲੇ, 3 ਕੁ ਖੇਤ ਟੱਪ ਕੇ ਜੀ।
ਉਹਨਾਂ ਮੋਟਰਾਂ ਦੀਆਂ ਖੋਲੀਆਂ ਤਾਰਾਂ।
ਅੱਛਾ, ਨਹੀਂ ਮੋਟਰਾਂ ਤੇ ਵੀ ਖੋਲੀਆਂ?
ਹਾਂਜੀ ਹਾਂਜੀ, ਉਹ ਜਿੱਦਾਂ ਮੋਟਰ ਦੀ ਤਾਰ ਖੁੱਲੀ ਆ, ਇਦਾਂ ਮੋਟਰਾਂ ਦੀਆਂ ਤਾਰਾਂ ਖੁੱਲੀਆਂ ਸਾਡੇ ਵੀ।
ਸਾਡੀ ਤਾਰ ਆ, ਯਾਨੀ ਕਿ 100 ਫੁੱਟ ਤਾਰ ਸੀਗੀ ਸਾਡੀ।
ਉਧਰ ਕਿੰਨੀਆਂ ਕੁ ਅੰਦਾਜ਼ਾ ਕੁਝ ਪਤਾ?
ਆਹ ਦੇਖ ਲਓ ਸਮਰਸੀਬਲ ਦੀ ਤਾਰ ਜਿਹੜੀ ਕੱਢੀ ਹੋ ਜੀ, ਉਹ ਦੇਖ ਲਓ।
ਨਹੀਂ, ਇਹ ਤੇ ਖੁੱਲੀ ਆ।
ਹਾਂਜੀ,
ਤੁਸੀਂ ਪੰਜ ਜਿਹੜੀਆਂ ਖੇਤੀ ਮੋਟਰਾਂ ਆ ਖੇਤੀਬਾੜੀ ਤੇ,
ਚਾਰ ਪੰਜ, ਪੰਜਾਂ ਮੋਟਰਾਂ ਦੀਆਂ ਉੱਥੇ ਹਾਂਜੀ ਹਾਂਜੀ
ਹਾਂਜੀ ਹਾਂਜੀ,
ਉਹ ਪੰਜ ਮੋਟਰਾਂ ਵੀ ਨਾਲੇ ਖੋਲੀਆਂ।
ਹਾਂਜੀ,
ਕਈ ਜ਼ਿਮੀਂਦਾਰਾਂ ਨੂੰ ਤਾਂ ਹਜੇ ਪਤਾ ਹੀ ਨਹੀਂ ਜੀ, ਹਜੇ ਤਾਂ ਕਈ ਕੋਈ ਆਏ ਨਹੀਂ
ਤਾਰਾਂ ਖੋਲੀਆਂ ਮੋਟਰਾਂ ਨਹੀਂ।
ਤਾਰਾਂ ਹੀ ਕਹਿ ਰਹੇ ਆ, ਮੋਟਰਾਂ ਦੀਆਂ ਤਾਰਾਂ ਜਿਹੜੀਆਂ।
ਜੀ ਹਜੇ। ਜਿਹੜੇ ਸਵੇਰੇ ਸਵੇਰੇ ਗੇੜਾ ਮਾਰ ਕੇ ਉਹਨਾਂ ਨੂੰ ਪਤਾ ਹੈ ਜੀ, ਹਜੇ ਕਈਆਂ ਨੂੰ ਪਤਾ ਨਹੀਂ ਹੈਗਾ ਜੀ।
ਅੱਛਾ, ਹਾਲੇ ਤੇ ਜ਼ਿਮੀਂਦਾਰਾਂ ਨੇ ਜਦੋਂ ਉੱਥੇ ਆਣਾ ਤੇ ਉਹਨਾਂ ਨੂੰ ਫੇਰ ਪਤਾ ਲੱਗਣਾ ਵੀ ਕਿਹਦੀ ਕਿਹਦੀਆਂ ਤਾਰਾਂ ਖੋਲ ਲਈਆਂ।
ਆਣਾ ਹਜੇ ਪਤਾ ਲੱਗਣਾ ਹੈ ਜੀ। ਹਾਂਜੀ ਹਾਂਜੀ ਹਾਂਜੀ, ਹਜੇ ਥੋੜੇ ਦਿਨਾਂ ਹੀ ਟਰਾਂਸਫਾਰਮ ਖੋਲਿਆ ਜੀ ਆਹ ਸਾਡੇ, ਉਹ ਵੀ ਬੰਦਾ ਵਿਚਾਰਾ ਗਰੀਬ ਬੰਦਾ ਜੀ।
ਉਹ ਕਿੰਨੇ ਕੁ ਦਿਨ ਹੋਏ ਆ?
ਉਹ ਜੀ ਇਹ 15-20 ਕੁ ਦਿਨ ਹੋਏ ਆ ਜੀ।
ਇਹਦਾ ਮਤਲਬ ਹੈ ਕਿ ਚੋਰਾਂ ਦਾ ਇਹ ਟਾਰਗੇਟ ਇੱਥੇ ਹੀ ਕੀਤਾ ਜਾਂਦਾ ਆ।
ਹਾਂਜੀ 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 ਹਾਂਜੀ, ਇੱਥੇ ਹੀ ਕੀਤਾ ਜਾਂਦਾ ਜੀ।
ਉਹ ਦੇਖ ਲਓ ਸਮਰਸੀ।
ਜੋਗਿੰਦਰ ਸਿੰਘ ਪੁੱਤਰ ਧਨੀ ਸਿੰਘ, ਦੁਧਾਲਾ ਜੀ।
ਪਿੰਡ? ਅੱਛਾ, ਤੁਹਾਡੇ ਕੀ ਹੋਇਆ, ਨੁਕਸਾਨ ਹੋਇਆ ਆ?
ਨੁਕਸਾਨ ਦਾ ਜੀ ਸਾਡਾ ਇਹ ਆ ਵੀ ਦੇਖ ਲਓ, ਰਾਤ ਨੂੰ ਆਹ ਸਭ ਕੁਝ ਭੰਨ ਤੋੜ ਕਰਕੇ ਉੱਪਰ ਲੈ ਗਏ ਆ।
ਤੁਹਾਡੀ ਮੋਟਰ ਦਾ ਤਾਂ ਨਹੀਂ ਹੋਇਆ?
ਹਾਂਜੀ, ਮੋਟਰ ਦਾ ਅੰਦਰੋਂ ਕੁਛ ਨਹੀਂ, ਤਾਰਾਂ ਤੂਰਾਂ ਸੀਗੀਆਂ ਤੇ ਉਹਨਾਂ ਦਾ ਨੁਕਸਾਨ ਹੋਇਆ।
ਅੱਛਾ, ਤੇ ਬਾਕੀ ਇਹ ਟਰਾਂਸਫਾਰਮ ਦਾ ਕੀ ਕਹਿੰਦੇ ਆ ਤੁਸੀਂ?
ਜਾਂ ਉੱਪਰ ਟਰਾਂਸਫਾਰਮ ਵੀ ਉੱਪਰੋਂ ਤੋੜ ਭੰਨ ਕਰਕੇ ਲੈ ਗਏ ਆ।
ਕਿੰਨੇ ਦਿਨ ਹੋ ਗਏ?
ਇਹ ਅੱਜ 15-20 ਕੁ ਦਿਨ ਹੋ ਜਾ, 15-18 ਦਿਨ ਹੋ ਗਏ ਬਈ।
ਪੁਲਿਸ ਰਿਪੋਰਟ ਕੀਤੀ ਆ?
ਪੁਲਿਸ ਰਿਪੋਰਟ ਵੀ ਹੋ ਗਈ, ਅਸੀਂ ਜਿੱਥੇ ਇਹ ਬਿਜਲੀ ਦਫ਼ਤਰ ਵੀ ਜਾ ਆਏ ਆ ਜੀ।
ਕੀ ਕਹਿੰਦੇ ਹੁਣ ਇੱਥੇ ਟਰਾਂਸਫਾਰਮ ਲਈ?
ਅਤੇ ਟਰਾਂਸਫਾਰਮਰ ਕਦੀ ਕਹਿੰਦੇ ਜੀ ਬਸ ਛੇਤੀ ਹੋ ਜਾਣਾ ਕੰਮ, ਮੈਨੂੰ ਤਾਂ ਅੱਜ ਕਹਿੰਦੇ ਉੱਥੇ ਬੈਠ ਬੰਦੇ ਆਊਗੇ। ਪਰ ਮੈਂ ਇੱਥੇ ਆ ਕੇ ਬੈਠਾ ਜੀ ਸਵੇਰ ਦਾ 9 ਵਜੇ ਦਾ ਬੈਠਾ, ਇੱਕ ਵਾਰ ਚੱਲਿਆ ਇੱਥੇ 9 ਵਜੇ ਦਾ ਬੈਠਾ, ਕੋਈ ਆਇਆ ਨਹੀਂ।
ਤੁਸੀਂ ਕਿੰਨੇ ਕਿੰਨੇ ਕੁ ਵਜੇ ਦੇ ਬੈਠੇ ਸਵੇਰ ਦੇ? ਹੁਣ 1 ਵਜ ਚੱਲਾ ਆ, ਕੋਈ ਆਇਆ ਨਹੀਂ ਹੈਗਾ। ਹੁਣ ਪਾਣੀ ਦੀ ਤਾਂ ਸਮੱਸਿਆ ਆਉਂਦੀ ਹੋਣੀ ਆ।
ਹਾਂਜੀ, ਪਾਣੀ ਦਾ ਦੇਖੋ ਜੀ, ਆ ਕਦੀ ਕਿਸੇ ਦੀ ਮਿਹਨਤ ਤਾਲਾ ਕਰਦੇ ਆ ਜਾਂ ਪੈਸੇ ਲੈ ਲਵੋ, ਸਾਡੇ ਕਣਕ ਨਿਆਣੇ ਦਾਣੇ ਖਾਣ ਜੋਗੇ ਆ 11 ਕਣੀ ਸੌ ਜੀ ਮੁੱਲ ਲਿਆ।
ਅੱਛਾ,
ਅਤੇ ਇਸ ਕਰਕੇ ਮੈਂ ਕਹਿੰਦਾ ਵੀ ਚਲੋ ਬੱਚਿਆਂ ਜੋਗੇ ਦਾਣੇ ਹੋਣ, ਪੱਠੇ ਆ ਕਿਸੇ ਪਸ਼ੂਆਂ ਲਈ ਮਿਲਦੇ ਨਹੀਂ, ਤਾਂ ਕਰਕੇ ਅਸੀਂ ਇੱਥੇ ਮਿਹਨਤ ਤਾਲਾ ਕਰਦੇ ਹਾਂ ਸੁੱਖ ਵਾਸਤੇ ਕੰਮ।
ਤੁਹਾਡੀ ਮੰਗ ਇਹ ਆ ਵੀ ਸਾਡਾ ਟਰਾਂਸਫਾਰਮ ਤਾਂ ਰੱਖ ਦਿਓ ਘੱਟੋ ਘੱਟ।
ਹਾਂ, ਘੱਟੋ ਘੱਟ ਟਰਾਂਸਫਰ ਚੋਰੀ ਕਰਕੇ ਲੈ ਗਏ, ਸਾਡਾ ਕੰਮ ਕਰਕੇ ਸਾਡਾ ਵੀ ਕਰੋ, ਸਾਡੇ ਪਾਣੀ ਖੇਤ ਨੂੰ ਲੱਗੇ।
ਚੋਰ ਤਾਂ ਚੋਰੀ ਕਰਕੇ ਲੈ ਗਏ, ਉਹਨੇ ਤਾਂ ਆਪਣਾ ਕੰਮ ਕਰਤਾ। ਹੁਣ ਤੁਹਾਡਾ ਕੰਮ ਤੇ ਜਿਹੜਾ ਆ ਉਹ ਤਾਂ ਹੁਣ ਜਿਹੜੇ ਹੱਥ ਵਿੱਚ ਆ ਉਹ ਤਾਂ ਕਰ ਦਿੱਤਾ ਜਾਵੇ।
ਹਾਂਜੀ ਹਾਂਜੀ, ਬਸ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਉਹ ਉਹਨਾਂ ਦੇ ਹੱਥ 'ਚ ਉਹ ਵੀ ਨਹੀਂ ਕਰਦੇ ਪੇਸ਼, ਜਦ ਤਾਂ ਸਾਨੂੰ ਭੁੱਖੇ ਮਾਰਨੇ ਚਾਹੁੰਦੇ ਆ ਬਈ, ਤਾਂ ਹੀ ਨਹੀਂ ਆਉਂਦਾ ਕੋਈ ਇੱਥੇ ਜੀ।
ਤੁਸੀਂ ਇਹੀ ਕਹਿਣਾ ਚਾਹੁੰਦੇ ਆ।
ਹੁਣ 11 ਵਜੇ ਇਹ ਇੱਥੇ ਹੁਣ 11 ਹੈਂ, ਫਿਰ ਇੱਥੇ ਕਿਆ ਕਰਾਂ, ਦਵਾਈ ਵੀ ਨਹੀਂ ਖਾਧੀ, ਨਾ ਕੋਲ ਲੈ ਕੇ ਆਇਆ।
ਦਾ ਸਵੇਰ ਦੇ ਬੈਠੇ ਮੈਂ ਤੁਹਾਨੂੰ ਦੇਖਦਾ ਆ ਇੱਥੇ, ਤੁਸੀਂ ਜਦ ਦੇ ਲੰਮੇ ਪਏ ਆ। ਹਾਂਜੀ ਹਾਂਜੀ, ਚਲੋ ਕੋਈ ਕਰ ਦੇ ਭਾਜੀ, ਉਹਨਾਂ ਨੇ ਕਰਾ ਦੇਣਾ। ਐਦੀ ਸੱਬਲ ਪਾ ਕੇ ਏਦਾਂ ਹੀ ਖਿੱਚ ਲਿਆ ਜੀ। ਇਹ ਟੁੱਟੇ ਨਾ ਲੋਕ ਤੋੜੇ ਕੁਛ, ਏਦਾਂ ਹੀ ਆਹ ਬਾਹਰ ਨੂੰ ਨਿਕਲਿਆ ਜੀ ਸਾਰਾ ਕੁਛ ਜੀ, ਏਦਾਂ ਹੀ ਨਿਕਲ ਗਿਆ ਜੀ।
ਮਤਲਬ ਇਹਨੂੰ ਲੋਕ ਵੀ ਨਹੀਂ ਤੋੜਿਆ।
ਲੋਕ ਨਹੀਂ ਤੋੜਿਆ ਜੀ, ਆ ਪੱਤੀ ਜਿੱਥੇ ਦੂਆ ਪਾਲਾ ਉਹ ਸੱਬਲ ਪਾ ਕੇ ਜੀ ਕਰਤਾ ਜੀ।
ਉਹ ਪੱਤੀ ਵਿੰਗੀ ਕਰਤੀ।
ਅੱਛਾ, ਕਹਿਣ ਦਾ ਮਤਲਬ ਇਹ ਸੱਬਲ ਪਾ ਕੇ ਹਨਾ ਇਹਨੂੰ ਖਿੱਚ ਦਿੱਤਾ ਹੈਗਾ।
ਹਾਂਜੀ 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 ਹਾਂਜੀ।
ਮੈਂ ਕਹਿੰਦਾ ਚੋਰ ਤਾਂ ਬੜੇ ਸ਼ਾਤਰ ਹੋਏ ਫਿਰ ਇਹ।
ਸੱਬਲ ਵੀ ਪਈ ਆ ਉਹਨਾਂ ਦੀ ਉੱਥੇ ਮੋਟਰ ਤੇ
ਅੱਛਾ, ਸੱਬਲ,
ਸੱਬਲ ਵੀ ਪਈ ਹੈ ਭੁੱਲੇ ਉੱਤੇ ਅੱਗ ਲਾ ਕੇ ਜੀ ਇਹ ਨਾ ਸਾਰੀ ਤਾਰਾਂ ਤੂਰਾਂ
ਪਈ ਆ ਉੱਥੇ, ਤਾਰਾਂ ਜਾਲੀਆਂ ਉੱਥੇ,
ਹਾਂ, ਨਹੀਂ ਨਹੀਂ, ਅੱਛਾ, ਤਾਰਾਂ ਨੂੰ ਅੱਗ ਵੀ
ਸਾਰੀਆਂ ਜਾਲ ਕੇ ਉੱਥੇ ਗਏ ਹੋ ਜੀ ਤਾਰਾਂ ਵੀ।
ਅੱਗ ਵੀ
ਲਗਾਈ ਆ ਤੇ ਤਾਰਾਂ
ਹਾਂਜੀ ਹਾਂਜੀ,
ਜਾਲੀ ਆ, ਪੈਪ
ਮਤਲਬ
ਅੱਗ ਵੀ ਲਾ ਗਏ ਆ।
ਸਾਡਾ ਲੋਹੇ ਵਾਲਾ ਚੱਕ ਕੇ ਲੈ ਗਿਆ,
ਇਹ ਲੋਹੇ ਦਾ ਜੀ ਸਮਾਨ ਕੋਈ ਨਹੀਂ ਛੇੜਿਆ ਉਹਨਾਂ ਨੇ, ਜਿਹੜੀਆਂ ਆਹ ਜਿਹੜੀਆਂ ਤਾਰਾਂ ਵਾਲਾ ਕੰਮ ਆ ਸਿਸਟਮ, ਮੋਟਰ ਵੀ ਦੂਏ ਚਾਂ ਦੀ ਤਾਂਬਾ ਨਿਕਲਣਾ ਉਹ 'ਚ ਜੀ, ਉਹ ਸਾਰਾ ਜੀ ਇਹ ਚੱਕ
ਹਾਂ,
ਉਹੀ
ਕੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਉਹ ਵੀ ਤਾਰਾਂ ਵੀ ਇੱਥੇ ਅਗਲੇ ਤਸੱਲੀ ਨਾਲ ਸਾੜ ਕੇ ਲੈ ਕੇ
ਹਾਂਜੀ ਹਾਂਜੀ,
ਚਾੜ ਕੇ ਲੈ
ਗਏ ਆ
ਸਾੜ ਕੇ ਲੈ ਕੇ ਗਏ ਜੀ।
ਗਏ।
ਵੀ ਚਲੋ ਭਾਈ ਗਾਹਾਂ ਮਿਹਨਤ ਕਾਹਨੂੰ ਕਰਨੀ ਆ, ਹਨਾ।
ਕਰਨੀ ਆ ਜੀ। ਹਾਂਜੀ ਹਾਂਜੀ
ਸੱਬਲ ਵੀ ਉਹਨਾਂ ਦੀ
ਤੇ
ਹਾਂਜੀ,
ਉੱਥੇ ਪਈ ਆ ਹਜੇ।
ਦੇਖੋ ਉੱਦਾਂ ਇੰਨਾ ਡਰ ਨਿਕਲ ਗਿਆ ਆ।
ਸੱਬਲ ਹੀ ਭੁੱਲ ਗਏ ਜੀ ਉੱਥੇ। ਡਰ ਜੀ ਹੁਣ ਉਹ।
ਨਹੀਂ, ਕੋਲੇ ਚੋਰੀ ਕੀਤੀ ਤੇ ਨੇੜੇ ਤੇੜੇ
ਹਾਂਜੀ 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 ਹਾਂਜੀ, ਉਹ 2-3 ਵਜੇ ਕਰਕੇ ਗਏ।
ਹੀ ਤਾਰਾਂ ਨੂੰ ਜਾਲ ਗਏ। ਇਹ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆ, ਇਹ ਕਿਹਨਾਂ ਬੰਦਿਆਂ ਦਾ, ਕਿੱਦਾਂ ਦੇ ਬੰਦਿਆਂ ਦਾ ਕੰਮ ਹੋ ਸਕਦਾ ਆ?
ਇਹ ਜੀ ਜਿਹੜੇ ਇੱਥੇ ਪਹਿਲਾਂ ਟਰਾਂਸਫਾਰਮ ਜੀ ਹੋਏ ਸੀ ਚੋਰੀ,
ਇਹ ਹੁਣ ਦੇਖੇ ਤੇ ਬਗੈਰ ਕਿਆ ਹੋ ਸਕਦਾ?
ਹਾਂ,
ਉਹ ਹੈਗੇ ਜੀ ਬੈਲੀਆਂ ਦਾ ਹੀ ਕੰਮ ਆ, ਜਿਹੜੇ ਨਸ਼ੇ ਵਾਲਿਆਂ ਦਾ ਹੀ ਕੰਮ ਆ
ਮਤਲਬ ਨਸ਼ੇ ਵਾਲਿਆਂ ਦਾ,
ਨਸ਼ੇ ਵਾਲਿਆਂ ਦਾ ਕੰਮ।
ਜੀ।
ਤੁਸੀਂ ਨਸ਼ੇ ਵਾਲਿਆਂ ਦਾ ਕਹਿ ਸਕਦੇ ਹੈਗੇ।
ਹਾਂਜੀ ਹਾਂਜੀ ਹਾਂਜੀ, ਨਸ਼ੇ ਵਾਲਿਆਂ ਦਾ ਜੀ।
ਪਰ ਹੁਣ ਤੇ ਮੋਹਰੇ ਸਰਦੀਆਂ ਆ ਜਾਣੀਆਂ, ਲੋਕੀ ਤੇ ਤਕਰੀਬਨ ਸੁੱਤੇ ਪਏ ਹੁੰਦੇ ਹੈਗੇ ਆ, ਹਨਾ।
ਹਾਂਜੀ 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 ਧੁੰਦਾਂ ਧੁੰਦਾਂ ਪੈਂਦੀਆਂ ਜੀ।
ਧੁੰਦਾਂ ਪੈਂਦੀਆਂ ਤੇ ਧੁੰਦਾਂ ਪੈਂਦੀਆਂ ਹੈਗੀਆਂ ਨਾ, ਇਸ
ਅੰਦਰੋਂ ਕੋਈ ਨਿਕਲਦਾ ਨਹੀਂ ਹੈਗਾ। ਠੀਕ ਆ।
ਹਾਂਜੀ ਹਾਂਜੀ
ਕਰਕੇ ਜਿਹੜਾ ਕਿ ਹਨੇਰਾ ਵੀ
ਹਾਂ, ਜਲਦੀ ਹੋ ਜਾਂਦਾ, ਜਲਦੀ
ਜਲਦੀ ਹੋ ਜਾਂਦਾ ਆ।
ਹਾਂਜੀ ਹਾਂਜੀ।
ਹੋ ਜਾਂਦਾ।
ਵੈਸੇ ਤੁਹਾਡੀ ਮੰਗ ਕੀ ਹੈਗੀ ਆ?
ਸਾਡੀ ਤੇ ਹਾਂ, ਇੱਦਾਂ ਦੇ ਬੰਦਿਆਂ ਨੱਥ ਪਾਈ ਜਾਵੇ।
ਮੰਗ ਕੀ ਜੀ, ਅਸੀਂ ਤਾਂ ਇਹ ਕਹਿੰਦੇ ਜੀ ਨੱਥ ਪਾਈ ਜਾਵੇ ਇਦਾਂ ਦੇ ਬੰਦਿਆਂ ਨੂੰ। ਇਹ ਤਾਂ ਜੀ ਨੁਕਸਾਨ ਹੁਣ ਸਾਡਾ ਦੀ ਹਜ਼ਾਰਾਂ ਦਾ ਚੱਲ ਗਿਆ,
ਜਿਹੜਾ ਗੁਰੂ ਘਰ, ਹਾਂ,
ਹੂੰ।
ਉਹਨਾਂ ਦਾ ਸੌਆਂ 'ਚ ਵਿਕਣਾ, ਕੌਡੀਆਂ ਦੇ ਭਾਅ ਵੇਚਣਾ ਜੀ ਉਹਨਾਂ ਨੇ ਤਾਂ।
ਜਿਹੜਾ ਗੁਰੂ ਘਰ ਬੰਦਾ ਇੰਨਾ ਸੇਵਾ ਕਰਦਾ ਆ, ਕੋਈ ਆਪਣੀ ਸ਼ਰਧਾ ਨਾਲ ਲੈ ਕੇ ਆਉਂਦਾ, ਕੋਈ ਸਮਾਨ ਚੜਾਉਂਦਾ ਆ, ਉਹਨਾਂ ਦੀ ਸ਼ਰਧਾ ਹੁੰਦੀ ਹੈ, ਇਹ ਬੇਲੀ ਬੰਦੇ ਚੱਕ ਕੇ ਲੈ ਜਾਂਦੇ ਆ। ਇਹ ਸਾਡੀ ਬੇਨਤੀ ਆ ਕਿ ਸਰਕਾਰ ਨੂੰ ਥੋੜ੍ਹਾ ਜਿਹਾ।
ਨਹੀਂ, ਇੱਕ ਭਾਜੀ ਮੈਂ ਹੋਰ ਕਹਾਂਗਾ, ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੈਗੇ ਆ, ਹਨਾ?
ਹਾਂਜੀ।
ਪਤਾ ਤਾਂ ਹੁੰਦਾ ਹੈ ਕਿ ਕੌਣ ਬੰਦੇ ਨਸ਼ੇ ਕਰਦੇ ਆ। ਪਹਿਲਾਂ ਵੀ ਇੱਥੇ ਕਦੀ ਇਦਾਂ ਦੀ ਗੱਲਬਾਤ ਹੋਈ ਇੱਥੇ ਇਸ ਜਗ੍ਹਾ ਤੇ?
ਪਹਿਲਾਂ ਜੀ ਥੋੜ੍ਹੀ ਬਹੁਤੀ ਕਰਦੇ ਸੀਗੇ ਜੀ, ਅਸੀਂ ਉਹਨਾਂ ਨੂੰ ਫੜ ਫੁੜ ਲਈਦਾ ਸੀਗਾ ਇੱਦਾਂ ਛੱਡ ਫੜ ਕੇ ਜੀ।
ਹੂੰ। ਨਹੀਂ, ਫੜ ਕੇ ਫਿਰ ਛੱਡ ਦਿੰਦੇ ਸੀ?
ਹੁਣ ਕੀ ਕਰਨਾ ਜੀ ਆਪਾਂ ਇਹਨਾਂ ਤੋਂ ਜੀ?
ਬਸ ਗਲਤੀ ਤਾਂ ਤੁਹਾਡੀ, ਛੱਡਣੇ ਨਹੀਂ ਸੀ ਚਾਹੀਦੇ।
ਨਹੀਂ ਨਹੀਂ ਜੀ, ਅਸੀਂ ਮੁਲਾਜ਼ਮਾਂ ਨੂੰ ਕੀਤਾ ਸੀ, ਉਹ ਕਹਿੰਦੇ ਕਰੀਏ ਕੀ ਇਹਨਾਂ ਦਾ। ਉਹ ਵੀ ਹੁਣ ਉਹ ਵੀ ਵਿਚਾਰੇ ਅੱਕੇ ਪਏ ਆ, ਮੁਲਾਜ਼ਮ ਵੀ ਅੱਕੇ।
ਅੱਛਾ। ਕਹਿਣ।